ਮਿੱਤਰੋ, ਆਹ ਵੀਡੀਓ ਬਹੁਤ ਪਿਆਰੀ ਹੈ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰੀ ਜਾਂਦੇ ਆ। ਇਸ ਵੀਡੀਓ ਦੇ ਵਿੱਚ ਨਾ ਜਿਹੜੀ ਇਹ ਪਿਆਰੀ ਜਿਹੀ ਬੱਚੀ ਆ, ਇਹਨੂੰ ਇੱਕ ਰੋਗ ਲੱਗ ਗਿਆ ਸੀਗਾ। ਰੋਗ ਇਹੋ ਜਿਹਾ ਲੱਗਿਆ ਬਾਈ ਜੀ ਵੀ ਜਿਹਦੇ ਵਿੱਚ ਇਹਨੂੰ ਕੀ ਆਪਦੇ ਬਈ ਵਾਲ ਨਾ ਕਟਾਉਣੇ ਪਏ ਬਿਲਕੁਲ। ਤਾਂ ਜਦੋਂ ਬਈ ਵਾਲ ਕਟਾਉਣ ਲੱਗੇ,
ਥੋੜ੍ਹੀ ਜਿਹੀ ਮਿੱਤਰੋ ਦੁਖੀ ਹੋ ਗਈ। ਦੁਖੀ ਹੋਣ ਤੋਂ ਬਾਅਦ ਜੀ ਜਦੋਂ ਜਿਹੜੇ ਕੋਲ ਖੜ੍ਹੇ ਸੀ ਭਰਾ, ਉਹਨਾਂ ਨੂੰ ਪਤਾ ਲੱਗਿਆ ਇਸ ਗੱਲ ਦਾ, ਦੇਖਿਆ।
ਜਿੰਨਾ ਵੀ ਇਹਦਾ ਫਰੈਂਡ ਸਰਕਲ ਸੀ ਜਾਂ ਦੋਸਤ ਜਾਂ ਇਹਦਾ ਭਰਾ ਸੀ ਜਾਂ ਪਿਓ ਸੀ, ਉਹਨਾਂ ਨੇ ਕੀ ਕੀਤਾ ਜੀ, ਉਸੇ ਵਕਤ ਮਸ਼ੀਨ ਫੜੀ ਤੇ ਆਪ ਵਾਲ ਸੀ ਸਾਰੇ ਕੱਟਤੇ, ਤਾਂ ਕਿ ਵੀ ਆਪਣੀ ਇਹ ਜਿਹੜੀ ਬੱਚੀ ਨੂੰ ਦੁੱਖ ਨਾ ਮਹਿਸੂਸ ਹੋਵੇ ਵੀ ਮੇਰੇ ਹੀ ਵਾਲ ਕੱਟੇ ਆ ਜਾਂ ਇਹ ਸ਼ੇਮ ਫੀਲ ਨਾ ਕਰਿਆ ਕਰੇ, ਤੇ ਵੀ ਆਪਾਂ ਵੀ ਬਰੋਬਰ ਹੀ ਇਹਦੇ ਵਾਲ ਕਟਾ ਲਈਏ, ਫਿਰ ਆਪਣੇ ਵੀ ਬਈ ਇਹਨੂੰ ਐਂ ਨਾ ਲੱਗੇ ਵੀ ਘਰੇ ਰਹਿੰਦੇ ਨੂੰ ਮੇਰੇ ਵਾਲ ਕੱਟੇ ਆ, ਇਹਨੂੰ ਹੋਰੋਂ ਜੇ ਫੀਲ ਨਾ ਹੋਈ ਜਾਵੇ, ਜਿਵੇਂ ਤੁਸੀਂ ਸਮਝਦੇ ਹੋਵੋਗੇ। ਤਾਂ ਕਰਕੇ ਮਿੱਤਰੋ ਇਹਨਾਂ ਨੇ ਨਾ ਪਰਿਵਾਰ ਨੇ ਸਾਰੇ ਨੇ ਬਈ ਵਾਲ ਕਟਾ ਲਏ। ਤਾਂ ਮਿੱਤਰੋ, ਮੈਨੂੰ ਆ ਵੀਡੀਓ ਵੇਖ ਕੇ ਬਈ ਬਹੁਤ ਆਨੰਦ ਆਇਆ ਵੀ ਵੇਖੋ ਕਿੰਨਾ ਪਿਆਰ ਭਰਾ ਦਾ ਭੈਣ ਲਈ ਤੇ ਭੈਣ ਦਾ ਭਰਾ ਲਈ ਤੇ ਦੋਸਤ ਮਿੱਤਰ ਦਾ ਆਪਦੇ ਬਈ ਦੋਸਤ ਮਿੱਤਰਾਂ ਲਈ ਕਿੰਨਾ ਵਧੀਆ ਪਿਆਰ ਆ। ਤਾਂ ਮਿੱਤਰੋ, ਇਹੋ ਜਿਹਾ ਪਿਆਰ ਨਾ ਹਰੇਕ ਥਾਂ ਤੇ, ਹਰੇਕ ਭਰਾ, ਹਰੇਕ ਭੈਣ, ਹਰੇਕ ਰਿਸ਼ਤੇ ਦੇ ਵਿੱਚ, ਚਾਹੇ ਦੋਸਤ ਹੈ, ਮਿੱਤਰ ਹੈ, ਕੁਝ ਵੀ ਆ, ਜੇਕਰ ਇਹੋ ਜਿਹਾ ਪਿਆਰ ਬਣ ਜੇ ਨਾ ਮਿੱਤਰੋ, ਤਾਂ ਮਿੱਤਰੋ ਕਦੇ ਰਿਸ਼ਤੇ ਨਹੀਂ ਖਰਾਬ ਹੋਣਗੇ ਮੇਰੇ ਹਿਸਾਬ ਦੇ ਵਿੱਚ। ਤਾਂ ਜਿਹੜੇ ਕਿ ਰਿਸ਼ਤੇ ਖਰਾਬ ਹੋਈ ਜਾਂਦੇ ਆ ਬਈ, ਇਹ ਤਾਂ ਚਲੋ ਇੱਕ ਬਹੁਤ ਵੱਡੀ ਲਾ ਲਓ, ਛੋਟੀ ਲਾ ਲਓ, ਵੈਸੇ ਛੋਟੀ ਨਹੀਂ ਕਹਿ ਸਕਦੇ, ਆਪਦੇ ਸਰੀਰ ਦੇ ਵੀ ਜਿਹੜਿਆਂ ਨੇ ਬਈ ਐਵੇਂ ਵਾਲ ਸਿਰ ਤੇ ਤੋਂ ਕਟਾ ਤੇ, ਇਹ ਵੀ ਕੋਈ ਛੋਟੀ ਗੱਲ ਨਹੀਂ ਮਿੱਤਰੋ, ਇਹ ਵੀ ਬਹੁਤ ਵੱਡੀ ਗੱਲ ਆ, ਆਪਦੇ ਤੇ ਲਾ ਕੇ ਦੇਖ ਲਿਓ। ਤਾਂ ਮਿੱਤਰੋ ਵੇਖੋ ਤੁਸੀਂ, ਇਹ ਤਾਂ ਚਲੋ ਵੀ ਮਾਂ ਪਿਓ ਸੀ ਜਾਂ ਦੋਸਤ ਮਿੱਤਰ ਸੀ ਜਾਂ ਵੀ ਭਰਾ ਸੀ ਹੈ ਨਾ, ਭੈਣ ਸੀ, ਜੋ ਵੀ ਸੀ। ਤੇ ਪਰ ਮਿੱਤਰੋ ਵੀ ਜੇਕਰ ਇਹ ਬਈ ਆਪਦੇ ਵਾਲ ਕਟਾ ਸਕਦੇ ਆ ਨਾ, ਤਾਂ ਜਿਹੜੇ ਹੁਣ ਕੁਝ ਸੱਜਣ ਮਿੱਤਰ ਵੀ ਜਿਹੇ ਜਿਹੇ ਬਈ ਇੰਨਾ ਵੀ ਲੋਭ ਲਾਲਚ ਮਾਇਆ ਦੇ ਵਿੱਚ ਉਲਝੇ ਹੋਏ ਆ, ਭਰਾ ਭਰਾ ਨਾਲ ਠੱਗੀਆਂ ਕਰੀ ਆਉਂਦਾ, ਤਾਂ ਜਿੱਥੇ ਮਾਂ ਪਿਓ ਬੱਚੇ ਦੀ ਨਾ ਨਹੀਂ ਬਣਦੀ, ਜਾਇਦਾਦਾਂ ਪਿੱਛੇ ਰੌਲੇ ਪਏ ਖੜ੍ਹੇ ਆ, ਤਾਂ ਉਹ ਉਹਨਾਂ ਲਈ ਨਾ ਆਹ ਵੀਡੀਓ ਮੇਰੇ ਹਿਸਾਬ ਦੇ ਵਿੱਚ ਵੀ ਇੰਨਾ ਪਿਆਰ ਹੋਣਾ ਚਾਹੀਦਾ, ਤਾਂ ਆਹ ਚੱਕਰ ਕਦੇ ਵੀ ਨਾ ਘਰਾਂ ਦੇ ਵਿੱਚ ਕਲੇਸ਼ ਰਹੇ ਤੇ ਰਿਸ਼ਤਿਆਂ ਦੇ ਵਿੱਚ ਕਦੇ ਦਰਾਰ ਨਾ ਪਊਗੀ। ਮਿੱਤਰੋ, ਮੈਨੂੰ ਇਹ ਵੀਡੀਓ ਬਹੁਤ ਸੋਹਣੀ ਲੱਗੀ, ਤਾਂ ਤੁਸੀਂ ਵੀ ਆਪਦੇ ਕਮੈਂਟ ਬਾਕਸ ਵਿੱਚ ਵੀ ਵਿਚਾਰ ਦਿਓ। ਤੇ ਮਿੱਤਰੋ, ਵੀਡੀਓ ਨੂੰ ਮੈਂ ਚਾਹੁੰਦਾ ਵੀ ਸ਼ੇਅਰ ਜ਼ਰੂਰ ਕਰ ਦਿਓ ਹਰੇਕ ਭਰਾ ਤੱਕ। ਤਾਂ ਵੀਡੀਓ ਦੇਖਣ ਤੇ ਲਾਸਟ ਤੱਕ ਮਿੱਤਰਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।